ਹਰਿਆਣਾ ਦੇ ਸਮਾਜ ਸੇਵਕ ਗੁਰਵਿੰਦਰ ਸਿੰਘ ਨੂੰ ਪਦਮ ਸ਼੍ਰੀ ਸਨਮਾਨ ਮਿਲਿਆ, ਜਿਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਭਾਈ ਕਨ੍ਹਈਆ ਮਾਨਵ ਸੇਵਾ ਟਰਸਟ ਰਾਹੀਂ ਸਮਾਜ ਸੇਵਾ ਦੇ ਕਾਰਜ ਕਰਨ ਵਾਲੇ ਗੁਰਵਿੰਦਰ ਸਿੰਘ ਨੂੰ ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ ਹੈ। ਉਹਨਾਂ ਗੁਰਵਿੰਦਰ ਸਿੰਘ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕੀਤੀ। ਦੱਸ ਦਈਏ ਕਿ ਗੁਰਵਿੰਦਰ ਸਿੰਘ ਬੇਘਰ ਅਤੇ ਬੇਸਹਾਰਾ ਬੱਚਿਆਂ, ਔਰਤਾਂ ਅਤੇ ਬਜ਼ੁਰਗਾਂ ਸਮੇਤ ਦਿਵਿਆਂਗਜਨਾਂ ਨੂੰ ਵਿਆਪਕ ਮਾਨਵਤਾਵਾਦੀ ਸੇਵਾਵਾਂ ਪ੍ਰਦਾਨ ਕਰਨ ਲਈ ਕੰਮ ਕਰ ਰਹੇ ਨੇ। ਇਸ ਮੌਕੇ ਗੁਰਵਿੰਦਰ ਸਿੰਘ ਨੇ ਸਨਮਾਨ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕੀਤਾ।
ਅੱਜ ਸਾਡੇ ਵਿੱਚ ਸਰਦਾਰ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਸੇਵਾ ਜਿਹੜੀ ਸਮਾਜ ਦੇ ਪ੍ਰਤੀ ਔਰ ਭਾਈ ਕਨ੍ਹਈਆ ਮਾਨਵ ਸੇਵਾ ਟਰਸਟ ਜਿਹੜਾ ਚਲਾ ਰਹੇ ਆ, ਇਹਨਾਂ ਦੀ ਇਹ ਸੇਵਾ ਨੂੰ ਦੇਖਦੇ ਹੋਏ ਦੇਸ਼ ਦੀ ਰਾਸ਼ਟਰਪਤੀ ਜੀ ਨੇ ਜਿਸ ਤਰੀਕੇ ਦੇ ਨਾਲ ਹਰ ਸਾਲ ਅਵਾਰਡ ਦਿੱਤੇ ਜਾਂਦੇ ਨੇ, ਇਹ ਪਦਮ ਸ਼੍ਰੀ ਅਵਾਰਡ ਕੱਲ ਇਹਨਾਂ ਨੂੰ ਦਿੱਤਾ ਗਿਆ। ਔਰ ਇਹਨਾਂ ਦੀ ਸਮਾਜ ਦੇ ਪ੍ਰਤੀ ਸੇਵਾਵਾਂ ਜਿਸ ਤਰੀਕੇ ਦੇ ਨਾਲ ਇਹ ਵਿਕਲਾਂਗ ਬੱਚਿਆਂ ਨੂੰ, ਸਲੋ ਲਰਨਰਸ ਨੂੰ ਔਰ ਜਿਨ੍ਹਾਂ ਦੇ ਮਾਪਿਓ ਨਹੀਂ ਹੈਗੇ ਜਿਨ੍ਹਾਂ ਦੇ ਸਿਰਾਂ ਦੇ ਉੱਤੇ, ਉਹਨਾਂ ਬੱਚਿਆਂ ਨੂੰ ਜਿਸ ਤਰੀਕੇ ਦੇ ਨਾਲ ਸਿੱਖਿਆ ਪ੍ਰਦਾਨ ਕਰ ਰਹੇ ਆ, ਉਹਨਾਂ ਦਾ ਰਹਿਣ ਸਹਿਣ ਦਾ ਸਾਰੀ ਦੇਖਭਾਲ ਦੇਖ ਰਹੇ ਨੇ ਔਰ ਆਪਣੀ ਸੇਵਾਵਾਂ ਜਿਹੜੀ ਸਮਾਜ ਦੇ ਪ੍ਰਤੀ ਹੋਣੀ ਚਾਹੀਦੀ ਹੈ। ਜਿਹੜੇ ਬਜ਼ੁਰਗ ਜਿਹੜੇ ਹੈਗੇ ਆ, ਜਿਹੜੇ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਨਹੀਂ ਰੱਖਿਆ ਜਾਂਦਾ, ਉਹਨਾਂ ਨੂੰ ਆਪਣੇ ਨਾਲ ਰੱਖ ਰਹੇ ਆ। ਜਿਹੜੀਆਂ ਐਂਬੂਲੈਂਸਸ ਸੇਵਾ ਨੇ ਇਹ ਲੋਕਾਂ ਦੇ ਪ੍ਰਤੀ ਕਰਾਈ ਜਾਂਦੀਆਂ ਤਾਂ ਕਿ ਕਿਸੇ ਨੂੰ ਕੋਈ ਐਕਸੀਡੈਂਟਸ ਦੇ ਵਿੱਚ ਜਾਂ ਕਿਸੇ ਨੂੰ ਮੈਟਰਨਿਟੀਜ਼ ਦੇ ਵਿੱਚ ਜਾਂ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਜਾਏ ਤੇ ਉਹਨੂੰ ਇਹ ਫ੍ਰੀ ਸੇਵਾ ਜਿਹੜੀ ਆ ਦਿੱਤੀਆਂ ਜਾਂਦੀਆਂ। ਸੋ ਇਹ ਮਾਨਵਤਾ ਦੀ ਸੇਵਾ ਜਿਹੜੀ ਹੈ, ਸਭ ਤੋਂ ਵੱਡੀ ਸੇਵਾ ਜਿਹੜੀ ਸਿੱਖ ਪੰਥ ਦੇ ਵਿੱਚ ਮੰਨੀ ਗਈ ਹੈ। ਔਰ ਇਹ ਇਹਨਾਂ ਨੇ ਜੋ ਟਰਸਟ ਸ਼ੁਰੂ ਕੀਤਾ ਭਾਈ ਕਨ੍ਹਈਆ ਜੀ ਦੇ ਨਾਮ ਦੇ ਉੱਤੇ, ਮੈਂ ਸਮਝਦਾ ਕਿ ਭਾਈ ਕਨ੍ਹਈਆ ਜੀ ਦਾ ਇੱਕ ਐਸਾ ਨਾਮ ਹੈ ਜਿਹਨੇ ਮਾਨਵਤਾ ਦੀ ਸੇਵਾ ਤੋਂ ਸਭ ਤੋਂ ਪਹਿਲਾਂ ਜਿਹੜਾ ਉਦਾਹਰਣ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਮੇਂ ਤੋਂ ਦਿੱਤਾ ਔਰ ਇਹ ਉਸ ਤੋਂ ਬਾਅਦ ਇਹ ਸਾਰੀਆਂ ਸੰਸਥਾਵਾਂ ਚੱਲੀਆਂ, ਚਾਹੇ ਉਹਨੂੰ ਰੈੱਡ ਕਰਾਸ ਸੁਸਾਇਟੀ ਕਹੀਏ ਜਾਂ ਹੋਰ ਕਹੀਏ, ਪਿੰਗਲਵਾੜਾ ਦੀ ਜਿਹੜੀ ਸੁਸਾਇਟੀ ਹੈ, ਇਹ ਸਾਰੀਆਂ ਉਸੇ ਉਦੇਸ਼ ਤੇ ਚੱਲ ਰਹੀਆਂ ਜੋ ਭਾਈ ਕਨ੍ਹਈਆ ਜੀ ਨੇ ਮਾਨਵਤਾ ਦੀ ਸੇਵਾ ਸ਼ੁਰੂ ਕੀਤੀ ਸੀ। ਔਰ ਉਹਦੇ ਵਿੱਚ ਅੱਜ ਬਸ ਸਾਨੂੰ ਬੜੀ ਖੁਸ਼ੀ ਹੈ ਕਿ ਦੇਸ਼ ਦੀ ਜਿਹੜੀ ਸਰਕਾਰ ਹੈ, ਦੇਸ਼ ਦੀ ਰਾਸ਼ਟਰਪਤੀ ਜੀ ਨੇ ਇਸ ਗੱਲ ਨੂੰ ਐਕਨੋਲਜ ਕੀਤਾ ਕਿ ਸਰਦਾਰ ਗੁਰਵਿੰਦਰ ਸਿੰਘ ਜੀ ਉਹਨਾਂ ਦੀ ਸੰਸਥਾ ਔਰ ਇਹ ਆਪ ਨਿੱਜੀ ਤੌਰ ਤੇ ਆਪ ਸਰੀਰ ਦੀ ਤੌਰ ਦੇ ਉੱਤੇ ਤਕਲੀਫ ਦੇ ਵਿੱਚ ਰਹਿਣ ਤੋਂ ਬਾਵਜੂਦ ਵੀ ਜਿਸ ਤਰੀਕੇ ਦੇ ਨਾਲ ਸੇਵਾ ਕਰ ਰਹੇ ਹੈ, ਉਹਦਾ ਇਹਨਾਂ ਦਾ ਇਹਨਾਂ ਨੂੰ ਅੱਜ ਸਰਕਾਰ ਵੱਲੋਂ ਪ੍ਰੋਤਸਾਹਨ ਮਿਲਿਆ। ਇਹ ਜਿਹੜੇ ਪੁਰਸਕਾਰ ਦਿੱਤੇ ਜਾਂਦੇ ਨੇ, ਇਹ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਸਮਾਜ ਦੀ ਸੇਵਾ ਕਰ ਰਹੇ ਹੋਣ ਔਰ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ, ਤਾਂ ਕਿ ਉਹਨਾਂ ਨੂੰ ਦੇਖ ਕੇ ਹੋਰ ਵੀ ਲੋਕ ਇਸ ਤੋਂ ਪ੍ਰੋਤਸਾਹਿਤ ਹੋ ਸਕਣ ਔਰ ਇਹਨਾਂ ਦਾ ਹੋਰ ਵੀ ਵੱਡਾ ਅੱਗੇ ਚੱਲ ਕੇ ਸਹਿਯੋਗ ਕਰ ਸਕੀਏ। ਪਿਛਲੇ ਕਈ ਸਮਿਆਂ ਤੋਂ ਤੁਸੀਂ ਦੇਖਿਆ, ਕੋਵਿਡ ਕਾਲ ਤੋਂ ਲੈ ਕੇ ਹੁਣ ਤੱਕ ਦੇ ਵਿੱਚ ਕਈ ਐਸੇ ਲੋਕਾਂ ਨੂੰ ਜਿਹੜੇ ਪਦਮ ਸ਼੍ਰੀ ਅਵਾਰਡ ਜਾਂ ਇਹੋ ਜਿਹੀਆਂ ਸਮਾਜ ਸੇਵਾ ਦੇ ਅਵਾਰਡਸ ਮਿਲੇ ਨੇ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਰਹਿੰਦੇ ਹੋਏ ਜਾਤ ਪਾਤ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਕੀਤੀ ਹੈ। ਔਰ ਮੈਨੂੰ ਖੁਸ਼ੀ ਹੈ ਕਿ ਉਹਦੇ ਵਿੱਚ, ਇਸ ਸੇਵਾਵਾਂ ਦੇ ਵਿੱਚ ਸਿੱਖ ਪੰਥ ਜਿਹੜਾ ਉਹ ਸਭ ਤੋਂ ਅੱਗੇ ਚੱਲ ਕੇ ਗੁਰੂ ਸਾਹਿਬ ਦੇ ਮਹਾਰਾਜ ਤੇ ਦੱਸੇ ਹੋਏ ਮਾਰਗ ਤੇ ਚੱਲ ਰਿਹਾ। ਸੋ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਇਹ ਆਪਣੀ ਟੀਮ ਦੇ ਨਾਲ ਆਏ ਹੈ। ਸਰਦਾਰ ਹਰਦੇਵ ਸਿੰਘ ਜੀ ਇਹਨਾਂ ਦੇ ਮੇਨ ਸਹਿਯੋਗੀ ਨਾਲ ਨੇ, ਸਮੁੱਚੀ ਟੀਮ ਇਹਨਾਂ ਦੀ ਨਾਲ ਹੈ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸੇਵਾ ਕਰ ਰਹੇ ਆ। ਆਸਾ ਰੱਖਦੇ ਹਾਂ, ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਇਹਨਾਂ ਨੂੰ ਬਲ ਬਖਸ਼ਣ, ਐਸੀ ਤਰੀਕੇ ਦੇ ਨਾਲ ਮਾਨਵਤਾ ਦੀਆਂ ਸੇਵਾ ਜਿਹੜੀਆਂ ਉਹ ਵੱਧ ਚੜ੍ਹ ਕੇ ਕਰਦੇ ਰਹਿਣ।
ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦਾ ਮੈਂ ਦਿਲੋਂ ਆਪਦੇ ਟੀਮ ਵੱਲੋਂ ਧੰਨਵਾਦ ਕਰਦਾ ਵਾਂ ਮਾਨ ਸਨਮਾਨ ਵਾਸਤੇ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਜਦੋਂ ਬੰਦਾ ਤੁਰ ਪੈਂਦਾ ਤੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਸਿਰਫ ਭਰੋਸਾ ਰੱਖਣ ਦੀ ਗੱਲ ਹੁੰਦੀ ਹੈ। ਤੇ ਬਹੁਤ ਸੰਗਤ ਨੇ ਸਾਥ ਦਿੱਤਾ ਹੈ, ਸਰਸੇ ਤੋਂ, ਦਿੱਲੀ ਤੋਂ, ਜਿੱਥੇ ਜਿੱਥੇ ਵੀ ਕਿਸੇ ਨੂੰ ਪਤਾ ਲੱਗਿਆ, ਸਾਰਿਆਂ ਨੇ ਬਹੁਤ ਸਾਥ ਦਿੱਤਾ ਹੈ ਜੀ। ਬੜੀ ਵਧੀਆ ਬਿਲਡਿੰਗ, ਬੜਾ ਵਧੀਆ ਸਾਰਾ ਕੁਝ ਉੱਥੇ ਹੈਗਾ ਜੀ।
आपको अटैक भी आया था, इसके बावजूद भी आप लगातार इस सेवा में लगे रहे।
ਨਹੀਂ, ਅਟੈਕ ਨਹੀਂ ਸੀਗਾ ਜੀ। ਮੇਰਾ ਐਕਸੀਡੈਂਟ ਹੋ ਗਿਆ ਸੀ ਸਤਾਨਵੇਂ ਦੇ ਅੰਦਰ, ਜਿਹਦੇ ਅੰਦਰ ਸਪਾਈਨਲ ਕੋਰਡ ਇੰਜਰੀ ਕਰਕੇ ਮੇਰਾ ਜਿਹੜਾ ਨੀਚੇ ਵਾਲਾ ਹਿੱਸਾ ਏ ਉਹ ਡੈੱਡ ਹੋ ਗਿਆ ਸੀਗਾ। ਤੇ ਅਗਰ ਅਸੀਂ ਸੇਵਾ ਦੀ ਇਸ ਦੀ ਇੱਕ ਗੱਲ ਕਰੀਏ ਤੇ ਸ਼ੁਰੂਆਤ ਵੀ ਉੱਥੋਂ ਹੀ ਹੋਈ। ਡੀਐਮਸੀ ਹਸਪੀਟਲ ਦੇ ਅੰਦਰ ਮੈਂ ਚਾਰ ਮਹੀਨੇ ਰਿਹਾ। ਉਸ ਚਾਰ ਮਹੀਨਿਆਂ 'ਚ ਉੱਥੇ ਇੱਕ ਐਨ ਜੀ ਓ ਹੈ ਦੂਧ ਸੇਵਾ ਸਮਿਤੀ ਦੇ ਨਾਂ ਤੇ, ਤੇ ਗੁਰੂ ਸਾਹਿਬਾਂ ਨੇ ਉੱਥੋਂ ਇੱਕ ਰਸਤਾ ਵਿਖਾਇਆ ਵੀ ਇਹੋ ਜਿਹੀ ਸੇਵਾ ਜਿਹੜੀ ਹੈ ਉਹ ਆਪਣੇ ਸ਼ਹਿਰ 'ਚ ਵੀ ਹੋਣੀ ਚਾਹੀਦੀ ਏ। ਤੇ ਉੱਥੋਂ ਹੀ ਇੱਕ ਸੰਕਲਪ ਲਿਆ ਤੇ ਇੱਕ ਜਨਵਰੀ ਦੋ ਹਜ਼ਾਰ ਪੰਜ ਨੂੰ, ਜਿਹੜਾ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵੀ ਦੁੱਧ ਸੇਵਾ ਤੋਂ ਹੀ ਇਹ ਸ਼ੁਰੂਆਤ ਹੋਈ ਹੈ ਜੀ। ਦੁਨੀਆ ਦੇ ਅੰਦਰ ਜਿੱਥੇ ਕਿਤੇ ਵੀ ਕੋਈ ਸੇਵਾ ਕਰ ਰਿਹਾ ਹੈ, ਕਿਉਂਕਿ ਇਹ ਅਵਾਰਡ ਗੁਰਵਿੰਦਰ ਸਿੰਘ ਦਾ ਨਹੀਂ ਹੈ, ਅਵਾਰਡ ਤਾਂ ਸੇਵਾ ਨੂੰ ਮਿਲਿਆ ਨਾ ਜੀ, ਗੁਰਵਿੰਦਰ ਸਿੰਘ ਤਾਂ ਹੋਰ ਵੀ ਬਹੁਤ ਨੇ। ਇਸ ਕਰਕੇ ਸੇਵਾ ਕਿਤੇ ਵੀ ਕੋਈ ਕਰ ਰਿਹਾ, ਉਹ ਸਾਰੀ ਦੁਨੀਆ ਦੇ ਅੰਦਰ ਕਿਤੇ ਵੀ ਕੋਈ ਸੇਵਾ ਕਰ ਰਿਹਾ, ਉਹਨਾਂ ਸੇਵਾਦਾਰਾਂ ਨੂੰ ਇਹ ਅਵਾਰਡ ਮੇਰੇ ਵੱਲੋਂ ਤਾਂ ਇਹ ਸਮਰਪਿਤ ਹੈ ਜੀ।